ਹਾਂਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਣੀ ਵਹਿੜ ਸੂਈ ਹੈ ਬਾਈ ਪਹਿਲਣ, ਵੱਛੀ ਨੂੰ ਜਨਮ ਦੇਤਾ। ਇਹ ABS ਦੇ ਟਰਨਾਡੋ ਬੁੱਲ ਦੀ ਹੈ ਇਹ ਤੇ ਸੈਕਸਡ ਸੀਮਨ ਦੀ। ਪ੍ਰਿੰਟ ਬਹੁਤ ਸੋਹਣਾ ਵੱਛੀ ਦਾ, ਬਾਕੀ ਵਹਿੜ ਵੀ ਆਪ ਬਹੁਤ ਬਰੀਡ 'ਚ ਹੈ, ਚੰਗੀ ਬਹੁਤ ਹੈ। ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਵੀ ਤੁਹਾਨੂੰ ਵੱਛੀ ਦਿਖਾਉਣੀ ਹੈ। ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਜਦੋਂ ਪਸ਼ੂ ਸੂ ਪਿਆ, ਉਹਨੂੰ ਕਿਵੇਂ ਸਾਂਭ ਸੰਭਾਲ ਕਰਨੀ ਹੈ, ਹਨਾ। ਸਾਰੀ ਵੀਡੀਓ ਪ੍ਰੋਪਰ ਦੇਖਿਓ। ਜਿਹੜੇ ਭਰਾ ਨਵੇਂ ਦੇਖਦੇ ਹੁੰਦੇ, ਉਹ ਪੇਜ ਨੂੰ ਫੋਲੋ ਕਰ ਲਿਆ ਕਰੋ, ਕਿਉਂਕਿ ਆਪਣੀਆਂ ਵੀਡੀਓ ਸਾਰੀਆਂ ਜਾਣਕਾਰੀ ਵਾਲੀਆਂ ਹੀ ਹੁੰਦੀਆਂ। ਤੇ ਬਣੇ ਰਹੋ ਵੀਡੀਓ 'ਚ, ਆਪਾਂ ਤੁਹਾਨੂੰ ਸਾਰਾ ਦਿਖਾਉਣੇ ਆ। ਜਿਵੇਂ ਹੁਣ ਠੰਡਾਂ ਦੇ ਟਾਈਮ ਆ ਬਾਈ, ਹਨਾ, ਤੇ ਕੋਸਾ ਪਾਣੀ ਪਿਆਓ ਗੀਜ਼ਰ ਦਾ, ਠੀਕ ਹੈ। ਬਾਕੀ ਗਾਵਾਂ ਬੈਠੀਆਂ ਤੇ ਬਾਕੀ ਕੀ ਦੱਸੋ ਵੀਡੀਓ ਦੇਖ ਕੇ ਬਾਈ, ਪੱਲੇ ਕਿਹਨੇ ਲਾਤੇ, ਹਨਾ? ਆਪਾਂ ਹਲੇ ਤੱਕ ਕੁਛ ਨਹੀਂ ਲਾਇਆ ਪੱਲੇ ਵਗੈਰਾ। ਤੇ ਠੰਡ ਵੈਸੇ ਹੋ ਗਈ ਬਹੁਤ ਹੈ। ਤੇ ਇੱਧਰ ਆਪਣੀਆਂ ਵਹਿੜਾਂ ਬੈਠੀਆਂ, ਵੱਛੀਆਂ ਬੈਠੀਆਂ ਇਹਨਾਂ ਗਾਵਾਂ ਦੀਆਂ। ਤੇ ਇੱਧਰ ਉਹ ਬੈਠੀਆਂ ਵਹਿੜਾਂ ਬਾਈ ਜਿਹੜੀਆਂ ਸੂਣ ਵਾਲੀਆਂ, ਹਨਾ। ਤੇ ਆਹ ਵੱਛੀਆਂ ਬੈਠੀਆਂ ਨੇ ਪਿੰਜਰਿਆਂ 'ਚ। ਆ ਜਿੱਗ ਦੇ ਸੀਮਨ ਦੀ ਆਪ ਬਾਈ, ਜਰਸੀ ਦੀ। ਤੇ ਚਲੋ ਤੁਹਾਨੂੰ ਸਾਰੀਆਂ ਇਹ ਬਾਅਦ ਚ ਦੱਸੂ ਵੀ ਪਿੰਜਰੇ 'ਚ ਵੱਛੀਆਂ ਰੱਖਣੀਆਂ ਕਿਉਂ ਜ਼ਰੂਰੀ ਹੈ, ਹਨਾ। ਉਹ ਵੀ ਪਾਲ ਸਕਦੇ ਆ, ਰੱਖਣੀਆਂ ਪਿੰਜਰੇ 'ਚ ਕਿਉਂ ਜ਼ਰੂਰੀ ਹੈ, ਸਾਰਾ ਦੱਸਾਂਗੇ ਆਪਾਂ। ਅਲੱਗ ਤੋਂ ਵੀਡੀਓ ਬਣਾ ਕੇ ਪਾਵਾਂਗੇ ਆਪਾਂ। ਤੇ ਫਿਲਹਾਲ ਆਪਾਂ ਸੂਣ ਵਾਲੇ ਪਸ਼ੂ ਵਾਸਤੇ ਹੀ ਪਾਉਣੀ ਹੈ। ਮੈਂ ਤੁਹਾਨੂੰ ਇਹ ਵੀਡੀਓ 'ਚ ਉਹੀ ਦੱਸੂ ਬਾਈ ਜੋ ਮੈਂ ਆਪ ਕਰਦਾ, ਹਨਾ। ਤੇ ਸਹੀ ਲੱਗੀ ਜਾਣਕਾਰੀ ਤਾਂ ਦੱਸਿਓ ਜ਼ਰੂਰ। ਜਦੋਂ ਤੁਹਾਨੂੰ ਲੱਗੇ ਵੀ ਤੁਹਾਡੀ ਗਾਂ ਵੱਟ ਕਰਨ ਲੱਗ ਗਈ, ਮੱਝਾਂ ਦੀ ਆਪਾਂ ਨੂੰ ਨੌਲੇਜ ਨਹੀਂ, ਜਦੋਂ ਤੁਹਾਡੀ ਵਹਿੜ ਗਾਂ ਵੱਟ ਕਰਨ ਲੱਗ ਗਈ ਵੀ ਹੁਣ ਇਹ ਸੂਊਗੀ, ਤਾਂ ਗੱਲੇ ਚੱਕ ਦਿਓ ਕੈਲਸ਼ੀਅਮ ਮਾਸਟ ਜੈਲ, ਕੈਲਸ਼ੀਅਮ ਨਹੀਂ ਘਟਣ ਦਿੰਦੀ। ਤੇ ਜਦੋਂ ਸੂ ਪਈ, ਇੱਕ ਮੈਂ ਉਸ ਤੋਂ ਬਾਅਦ ਦੇ ਦੇਣਾ ਹੁੰਦਾ। ਆਪਾਂ ਲਗਾਤਾਰ ਤਿੰਨ ਦਿੰਨੇ ਆ, 3 ਦਿਨ ਦਿੰਨੇ ਆ। ਉਸ ਤੋਂ ਬਾਅਦ ਦਿਨ 'ਚ ਇੱਕੋ ਹੀ ਦੇਣੀ ਹੈ ਇਹ ਇੱਕ ਵਾਰੀ। ਤੇ ਇੱਕ ਤਾਂ ਇਹਦਾ ਇਹ ਫਾਇਦਾ ਵੀ ਦੁੱਧ ਬਹੁਤ ਪਸ਼ੂ ਦਾ ਅਪ ਕਰ ਦਿੰਦੀ ਇਹ, ਤੇ ਕੈਲਸ਼ੀਅਮ ਡਾਊਨ ਹੋ ਜਾਂਦਾ, ਨੈਗੇਟਿਵ ਐਨਰਜੀ 'ਚ ਚਲਿਆ ਜਾਂਦਾ ਪਸ਼ੂ, ਉਹ ਚੀਜ਼ ਨਹੀਂ, ਇਹ ਕੈਲਸ਼ੀਅਮ ਵਗੈਰਾ ਨਹੀਂ ਘਟਣ ਦਿੰਦੀ, ਹਨਾ। ਤੇ ਪਾਣੀ ਪਿਆਉਣਾ ਕੋਸਾ, ਤੁਹਾਨੂੰ ਅੱਜ ਦੱਸਦਾ ਮੈਂ। ਆਹ ਨੂਣ ਆ ਗਿਆ ਜੀ, ਇੱਕ ਚਮਚਾ ਨੂਣ ਦਾ ਪਾ ਲਿਆ ਕਰੋ ਜਦੋਂ ਤੁਸੀਂ ਗਾਂ ਨੂੰ ਪਾਣੀ ਪਿਆਉਣਾ, ਹਨਾ, ਕੋਸਾ, ਜਦੋਂ ਸੂ ਪਈ। ਹਾਲਾਂਕਿ ਇਹ ਛੋਟੀ ਹੈ ਚਮਚੀ ਜੀ, ਆਪਾਂ ਉਹ ਦੋ ਪਾ ਦਨੇ ਇਹ।
ਜਦੋਂ ਪਸ਼ੂ ਸੂ ਕੇ ਹਟਦਾ ਨਾ ਬਾਈ, ਜੀਭ ਨਿਕਲ ਜਾਂਦੀ ਹੈ ਪਸ਼ੂ ਦੀ। ਪਾਣੀ ਦੀ ਬਿਲਕੁਲ ਵੀ ਘੋਲ ਨਾ ਕਰੋ। ਠੰਡੇ ਤੋਂ ਕੋਸਾ, ਕੋਸੇ ਤੋਂ ਥੋੜਾ ਜਿਹਾ ਗਰਮ ਪਾਣੀ ਪਿਆਇਆ ਕਰੋ। ਵਿੱਚ ਚਮਚਾ ਡੇਢ ਚਮਚਾ ਨੂਣ ਦਾ ਪਾ ਲਿਆ ਕਰੋ, ਉਹ ਬਲੱਡ ਵਗੈਰਾ ਨਹੀਂ ਪਸ਼ੂ ਦਾ ਘਟਣ ਦਿੰਦਾ, ਹਨਾ। ਤੇ ਹੁਣ ਤੁਸੀਂ ਦੇਖੋ, ਇਹਨੂੰ ਸੂਈ ਨੂੰ ਅੱਧਾ ਕੁ ਘੰਟਾ 20 ਕੁ ਮਿੰਟ ਹੋ ਗਏ, ਪਾਣੀ ਤੇ ਦੇਖੋ ਕਿਵੇਂ ਡਿੱਗੀ ਹੈ, ਹਨਾ। ਜਿੰਨਾ ਪਾਣੀ ਪੀਂਦਾ ਪਸ਼ੂ ਤੁਹਾਡਾ ਪਿਆ ਦਿਆ ਕਰੋ ਸੂਣ ਤੋਂ ਬਾਅਦ, ਚਾਹੇ ਦੋ ਬਾਲਟੀਆਂ ਪੀ ਜੇ। ਤੇ ਵਿੱਚ ਹੀ ਇਹਦੇ ਜੇ ਰੌਟ ਵਗੈਰਾ ਦੇ ਦਿਆ ਕਰੋ ਤੁਸੀਂ, ਕੋਈ ਚੱਕਰ ਨਹੀਂ, ਕਿਉਂਕਿ ਉਦੋਂ ਪਸ਼ੂ ਪੀਊਗਾ ਹੀ ਪੀਊ। ਜ਼ੋਰ ਜ਼ਿਆਦਾ ਲੱਗਿਆ ਹੁੰਦਾ ਪਸ਼ੂ ਦਾ, ਹਨਾ, ਤੇ ਪੀਊਗਾ ਹੀ ਪੀਊ। ਕਈ ਵਾਰ ਉਸ ਤੋਂ ਬਾਅਦ ਪਸ਼ੂ ਪੀਂਦੇ ਨਹੀਂ, ਸਮੈਲ ਜੀ ਮੰਨ ਜਾਂਦੇ, ਹਨਾ। ਬਾਕੀ ਵੀਡੀਓ ਆਪਣੀਆਂ ਚੰਗੀਆਂ ਲੱਗਦੀਆਂ ਹੁੰਦੀਆਂ, ਸ਼ੇਅਰ ਕਰਿਆ ਕਰੋ। ਤੁਹਾਡੇ ਪਿਆਰ ਦੀ, ਸਪੋਰਟ ਦੀ ਬਹੁਤ ਲੋੜ ਹੈ। ਜਿੰਨੀ ਜਾਣਕਾਰੀ ਹੋਈ ਜ਼ਰੂਰ ਦੱਸਿਆ ਕਰਾਂਗੇ। ਹੁਣ ਆਪਣੀਆਂ ਲਗਾਤਾਰ ਹੀ ਵੀਡੀਓ ਆਇਆ ਕਰਨਗੀਆਂ, ਚਾਹੇ ਫੀਡ ਦੇ ਰਿਲੇਟਡ ਤੇ ਚਾਹੇ ਪਸ਼ੂਆਂ ਦੇ ਰਿਲੇਟਡ। ਜਿੰਨਾ ਕੁ 5-6 ਸਾਲਾਂ 'ਚ ਆਪਾਂ, ਹਨਾ, ਆਪਦਾ ਐਕਸਪੀਰੀਅੰਸ ਇਕੱਠਾ ਕੀਤਾ, ਜ਼ਰੂਰ ਸਾਂਝਾ ਕਰਿਆ ਕਰਾਂਗੇ। ਜਿਉਂਦੇ ਵਸਦੇ ਰਹੋ। ਧੰਨਵਾਦ ਜੀ ਸਾਰਿਆਂ ਦਾ।